ਅੱਜ ਬਦ ਕੀ ਨਾ ਬਣ ਗਏ ਨਿਸ਼ਾਨ ਸਿੰਘ ਸਾਹਿਬ ਜੀ ਕੀ ਗੱਲ ਬਾਤ ਹੋਈ ਜੀ ਪਹਿਨੀ ਮੈਂ ਜਿੰਮ ਦੇ ਵਿੱਚ ਸੀਗਾ ਜਿੰਮ ਕਰਦਾ ਪਿਆ ਸੀਗਾ ਕਿਹੜੀ ਜਗਾ ਜਮਾ ਔਰ ਜਮਾ ਜੀ ਹਾਊਸ ਆਫ ਚੈਂਪੀਅਨ ਠੀਕ ਹੈ ਜੀ ਹਾਂ ਜੀ ਤੇ ਮੈਂ ਜਿੰਮ ਕਰਦਾ 105 ਲਗਾਉਂਦਾ ਪਿਆ ਸੀਗਾ ਤੇ ਤਿੰਨ ਮੁੰਡੇ ਜਿੰਮ ਦੇ ਵਿੱਚ ਐਂਟਰ ਹੋਏ ਤੇ ਉਹਨਾਂ ਦੇ ਉਹਨਾਂ ਦੇ ਵਿੱਚੋਂ ਇੱਕ ਨੇ ਮੇਰੇ ਬਾਹ ਦੇ ਉੱਤੇ ਖੰਡਾ ਮਾਰਿਆ ਲੈਫਟ ਬਾਹ ਦੇ ਉੱਤੇ ਤੇ ਜਦੋਂ ਇਹਨੇ ਖੰਡਾ ਮਾਰਿਆ ਮੁੰਡੇ ਨੇ ਮੇਰੇ ਮੈਂ ਸਾਈਡ ਤੇ ਹੋ ਗਿਆ ਤਾਂ ਬਾਅਦ ਚੋਂ ਇੱਕ ਮੁੰਡਾ ਹੋਰ ਸੀ ਉਹਦੇ ਪਿੱਛੇ ਉਨੇ ਮੈਂ ਤੇ ਫਾਇਰ ਕਰਨ ਲੱਪਿਆ ਉਹਨੇ ਉਹਨੇ ਉਹ ਮੈਂ ਤੇ ਫਾਇਰ ਕੀਤੇ ਮੈਂ ਅੱਜੇ ਖਬੀ ਹੋ ਕੇ ਬਚਾ ਲਿਆ ਆਪਣਾ ਤੇ ਉੱਤੇ ਇੱਕ ਕਮਰਾ ਜਿਹਾ ਬਣਿਆ ਹੋਇਆ ਰਸੋਈ ਜੀ ਬਣੀ ਹੋਈ ਹੈ ਜਮ ਦੀ ਮੈਂ ਉਹਦੇ ਵਿੱਚ ਚਲਾ ਗਿਆ ਉਹਦੇ ਵਿੱਚ ਜਾ ਕੇ ਮੈਂ ਦਰਵਾਜ਼ੇ ਨੂੰ ਲੋਕ ਲਾ ਲਿਆ ਲੱਤਾਂ ਦਰਵਾਜ਼ਾ ਰੋਕ ਲਿਆ ਤੇ ਇੱਕ ਹੱਥ ਨਾਲ ਅਗੇ ਵਿੰਡੋ ਲੱਗੀ ਹੈ ਛੋਟੀ ਜੀ ਉਹ ਖੋਲ ਲਈ ਤੇ ਬਾਟ ਉਹ ਇੱਕ ਮੁੰਡਾ ਜਿੱਤ ਮੁੰਡਾ ਦਾ ਖੰਡਾ ਸੀਗਾ ਉਹਨੇ ਖੰਡਾ ਮਾਰ ਕੇ ਦਰਵਾਜ਼ਾ ਤੋੜਨ ਦੀ ਟਰਾਈ ਕੀਤੀ ਬਟ ਮੈਂ ਤੋੜਨ ਨਹੀਂ ਦਿੱਤਾ ਤੇ ਇਹਦਾ ਦੂਸਰਾ ਮੁੰਡਾ ਵੀ ਉਹ ਵਿੰਡੋ ਵਿੱਚ ਫਾਇਰ ਕਰਨ ਦੀ ਟਰਾਈ ਕਰਦਾ ਪਰ ਮੈਂ ਉਹ ਵੀ ਦੱਬ ਕੇ ਰੱਖਿਆ ਪੂਰਾ ਤੇ ਜਦੋਂ ਫੇ ਉਹ ਜਾਣ ਲੱਗੇ ਸੀ ਤੇ ਫੇ ਜਾਂਦੇ ਜਾਂਦੇ ਮੈਨੂੰ ਕਹਗੇ ਕਿ ਜਿਹੜੇ ਤੂੰ ਮੈਸੇਜ ਕਰਦਾ ਨਾ ਹੁਣ ਕਰਕੇ ਦਿਖਾ ਆਂ ਫੇਰ ਆਵਾਂਗੇ ਤੈਨੂੰ ਮਾਰਨ। ਮੈਨੂੰ ਪਾਇਰ ਤੋਂ ਕਿੰਨੇ ਹਿਕਾਰ ਦੀ ਗੱਲ ਹੋ ਰਹੀ? ਇੱਕੋ ਹੀ ਸਹੀ ਏ ਮੁੰਡੇ ਕੋ। ਉਹ ਤਾਂ ਕਿੰਨੇ ਵਾਰ ਚਿੱਤੜਾਉਣਾ। ਉਹਨਾਂ ਨੇ ਤਿੰਨ ਕੀਤੀ ਜੀ। ਦਰਵਾਜ਼ਾ। ਹਾਂ ਜੀ। ਹੋਰ ਕੋਈ ਨਾ ਨੁਕਸਾਨ ਤਾਂ ਨਹੀਂ ਹੋਰ ਨਹੀਂ ਹੋਇਆ ਜੀ ਕਿਤੇ ਦਾ। ਹੋਰ ਤੁਹਾਡੇ ਵੀ ਮੁੱਕੇ। ਹਾਂ ਜੀ ਬਹੁਤ ਸਾਗੇ ਸੀ ਦੋ ਤਿੰਨ ਮਿੰਟ ਦੇ ਵਿੱਚ ਹੀ ਆ ਗਈ ਸੀ ਬੱਚਾ। ਇਹਨਾਂ ਦੇ ਕੋਲ ਪਹਿਲਾਂ ਵੀ ਤੁਹਾਡੇ ਨਾਲ ਗੱਲ ਹੋ ਰਹੀ ਸੀ। ਹਾਂ ਜੀ ਮੇਰੇ ਵੀ ਇੱਕ ਐਫ ਆਈ ਆਰ ਕਰਾਈ ਹੋਈ ਆ ਮੁੰਡੇ ਨੇ। ਉਹ ਵੀ ਝੂਠੀ ਹੋਈ ਐਫ ਆਈ ਆਰ ਆ ਤੇ ਉਹਦੇ ਕਰਕੇ ਇਹ ਮੁੰਡਾ ਮੈਨਾਂ ਜਿਹੜੀ ਰੰਜਿਸ਼ੀ ਰੱਖਦਾ ਵਾ ਤੇ ਇਹ ਮੁੰਡਾ ਦਾ ਖਤਰੀ ਕਰਕੇ ਆਪਣਾ ਲਿੰਕ ਰੋਕੀ ਦੇ ਤੇ ਉਹ ਕੋਈ ਕੁਝ ਕਰਾ ਰਿਹਾ ਜੋ ਵੀ ਹਮਲੇ ਕਰਾ ਦੇ ਮੇਰੇ ਉੱਤੇ ਪਹਿਲੇ ਵੀ 2-3 ਵਾਰ ਹੋ ਚੁੱਕੇ ਆ ਅੱਜ ਬਾਅਦ ਵਿੱਚ ਇਹਨਾਂ ਨਾਲ ਸੰਪਰਕ ਕੀਤਾ ਮੈਂ ਆਪਣੇ ਫਾਦਰ ਨਾਲ ਸੰਪਰਕ ਕੀਤਾ ਮੇਰੇ ਫਾਦਰ ਤੇ ਮੇਰੇ ਮਾਤਰ ਉੱਥੇ ਉਸੇ ਟਾਈਮ ਆ ਗਏ ਸੀਗੇ ਔਰ ਤੁਹਾਡੇ ਆਂਕੋ ਬਾਹਰ ਆ ਗਏ ਤੇ ਨਹੀਂ ਮੈਂ ਉਹ ਜਦੋਂ ਮੈਂ ਉੱਥੇ ਸੀਗਾ ਜਿੰਦ ਦੇ ਵਿੱਚ ਪੁਲਿਸ ਉੱਥੇ ਆ ਗਈ ਸੀਗੀ ਅੱਜ ਦੋ ਤਿੰਨ ਮਿੰਟ ਇੱਕ ਤਾਂ ਐਸਚਓ ਮੈਮ ਪਹੁੰਚੀ ਸੀ ਤੇ ਨਾਲ ਉਹਨਾਂ ਦੇ ਇੱਕ ਹੋਰ ਸੀਗਾ 15 ਮੁੰਮੇ ਨੂੰ ਨਾਮ ਨਹੀਂ ਉਹਦਾ ਅੱਜ ਮੈਮ ਜਿਹੜੀ ਜਮ ਤੇ ਕੋਈ ਹਮਲਾ ਹੋਇਆ ਕੀ ਗਲਤ ਹੋਇਆ ਇੱਕ ਸਾਢੇ ਅੱਜ ਪੈਟਰੋਲਿੰਗ ਪਾਰਟੀ ਜਿਹੜੀ ਉਹ ਤਕਰੀਬਨ 8:00 ਵਜੇ ਇੱਥੇ ਪੈਟਰੋਲਿੰਗ ਕਰ ਰਹੀ ਸੀ ਸੋ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਹਾਊਸ ਆਫ ਚੈਂਪੀਅਨਸ ਜਮ ਮੈਂ ਜਿਹੜਾ ਉੱਥੇ ਕੋਈ ਕਿਸੇ ਲੜਕੇ ਤੇ ਹਮਲਾ ਹੋਇਆ ਜਿਹੜਾ ਮੌਕੇ ਤੇ ਪਹੁੰਚ ਕੇ ਪੁਲਿਸ ਪਾਰਟੀ ਪਰ ਮੇਰੇ ਵੱਲੋਂ ਜਿਹੜਾ ਮੌਕਾ ਦੇਖਿਆ ਗਿਆ ਤੇ ਉਹਦੇ ਵਿੱਚ ਜਿਹੜਾ ਉਹ ਲੜਕਾ ਸੀਗਾ ਇੱਕ ਨਿਸ਼ਾਨ ਸਿੰਘ ਨਾਮ ਦਾ ਉਹਦੇ ਤੇ ਬਾਹਾਂ ਤੇ ਫੋਰ ਆਰਮ ਤੇ ਜਿਹੜੀ ਹੈਗੀ ਇੱਕ ਖੰਡੇ ਦਾ ਵਾਰ ਹੋਇਆ ਤੇ ਉਹਦੀ ਕੋਈ ਜਿਹੜੀ ਪਿੱਛੇ ਉਹਦੇ 3 ਵਜਾ ਉਹਦੀ ਸਟੇਟਮੈਂਟ ਜਿਹੜੀ ਅਸੀਂ ਲੈ ਕੇ ਫਿਰ ਉਹ ਤੁਹਾਨੂੰ ਨੈਕਸਟ ਅਸੀਂ ਦੱਸਾਂਗੇ ਪਤਾ ਲੱਗਾ ਵੀ ਹਮਲਾਵਰ ਕਿੱਲੇ ਜਿਹੜੇ ਸੀ ਕਿੱਦਾਂ ਆਏ ਸੀ ਉਹਨਾਂ ਨੇ ਆਪਣੇ ਹੰਧੂ ਤਾਂ ਦੇ ਦਿੱਤਾ ਉਹਦੇ ਦਰਸ਼ਨ ਮੁਤਾਬਕ ਜਿਹੜਾ ਹੈਗੇ ਤਿੰਨ ਲੜਕੇ ਸੀਗੇ ਮੂੰਹ ਟਕਿਆ ਹੋਇਆ ਸੀ ਉਹਨਾਂ ਨੇ ਆਡੈਂਟੀਫਾਈ ਕੋਈ ਨਹੀਂ ਹਲੇ ਉਹਨੇ ਕੀਤਾ ਤੇ ਬਾਕੀ ਜਿਹੜੀ ਕਾਰਵਾਈ ਹੈ ਸਾਰੀ ਉਹਦੇ ਸਟੇਟਮੈਂਟ ਤੋਂ ਬਾਅਦ ਹੀ ਆਪਾਂ ਨੂੰ ਪਿੰਨ ਕੋ ਜਿਆਦੇ ਕੋਈ ਜਿਆਦੇ ਸਾਥ ਚੋਰ ਜਾਂ ਕਿਤੇ ਨਹੀਂ ਵੈਸੇ ਤਾਂ ਉਹ ਠੀਕ ਸੀ ਉਹ ਪਰ ਚਲੋ ਜਿਹੜੀ ਬਾਹਰ ਸਟ ਲੱਗੀ ਹੈ ਉਸ ਮੁਤਾਬਕ ਕੀ ਕਰਨ ਲੱਗ ਰਿਹਾ ਹੁੰਦੇ ਦਾ ਕੋਈ ਸ਼ਾਇਦ ਹੋ ਜਾਂ ਸਾਹਮਣੇ ਆਏ ਕਿ ਦੇਖੋ ਇਹ ਤਾਂ ਉਹਦੀ ਕੰਪਲੇਨੈਂਟ ਦੇ ਦੱਸਣ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕੀ ਐਂਗਲ ਹੋ ਸਕਦਾ ਹੈ ਕੋਈ ਹੋ ਸਕਦਾ ਲੜਕਿਆਂ ਦੀ ਆਪਸ ਵਿੱਚ ਕੋਈ ਰੰਜਿਸ਼ਬਾਜ਼ੀ ਹੋਵੇ ਕਿਸੇ ਨਾਲ